ਅੰਮ੍ਰਿਤਸਰ 'ਚ ਅੱਜ ਪੰਜਾਬੀ ਫਿਲਮ ਪਿੰਡਾਂ ਵਾਲਾ ਸਕੂਲ ਦੀ ਸਟਾਰਕਾਸਟ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਆਈ, ਜਿੱਥੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਉਹਨਾਂ ਕਿਹਾ ਕਿ ਸਾਡੀ ਫਿਲਮ ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦੀ ਅੱਜ ਵਾਹਿਗੁਰੂ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਉਹ ਪੁੱਜੇ ਹਨ। ਤੁਸੀਂ ਇਹ ਫਿਲਮ ਵੇਖਣ ਜ਼ਰੂਰ ਜਾਇਓ, ਕਿਉਂਕਿ ਇਹ ਫਿਲਮ ਸਰਕਾਰੀ ਸਕੂਲਾਂ ਤੇ ਬਣੀ ਹੋਈ ਹੈ। ਸਰਕਾਰੀ ਸਕੂਲ ਦਿਨ ਪ੍ਰਤੀ ਦਿਨ ਬੰਦ ਹੁੰਦੇ ਜਾ ਰਹੇ ਹਨ ਤੇ ਪ੍ਰਾਈਵੇਟ ਸਕੂਲਾਂ ਤੇ ਮਾਫੀਆ ਕੰਮ ਕਰ ਰਿਹਾ ਹੈ, ਸਿੱਖਿਆ ਨੂੰ ਵੇਚਿਆ ਜਾ ਰਿਹਾ ਹੈ, ਜਿਸ ਦੇ ਚਲਦੇ ਇਸ ਫਿਲਮ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਸੁਨੇਹਾ ਮਿਲੇਗਾ।
ਹਾਂਜੀ, ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਹਾਂ ਤਾਂ ਪਰਮਾਤਮਾ ਦਾ ਨਾਮ ਅ, ਲੈਂਦੇ ਹਾਂ, ਜ਼ਰੂਰੀ ਵੀ ਹੈ। ਤੇ ਸਾਡੀ ਇੱਕ ਫਿਲਮ ਪ- ਪਿੰਡ ਵਾਲਾ ਸਕੂਲ ਅਸੀਂ ਕੀਤੀ ਹੈ ਸ਼ੂਟ, ਬੜਾ ਖੂਬਸੂਰਤ ਵਿਸ਼ਾ ਹੈ। ਸੋ ਬਸ ਅ, ਤਿੰਨ ਤਰੀਕ ਨੂੰ ਰਿਲੀਜ਼ ਹੈ, ਉਹਦੇ ਲਈ ਅਸੀਂ ਆਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ। ਸੋ ਪਰਮਾਤਮਾ ਕਿਰਪਾ ਕਰੇ। ਸਟੋਰੀ ਬੜੀ ਅ, ਵਧੀਆ ਸਟੋਰੀ ਹੈ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਅਣਛੂਏ ਵਿਸ਼ੇ ਨੇ ਜਿਹੜੇ ਅ, ਮੈਂ ਅਕਸਰ ਹੀ ਕਹਿੰਦਾ ਵੀ ਬਣਨੇ ਚਾਹੀਦੇ ਨੇ। ਅ, ਜਿੰਨੇ ਵੀ ਮੇਕਰਸ ਹੈ, ਉਹਨਾਂ ਨੂੰ ਉਹਦੇ 'ਤੇ ਕੰਮ ਕਰਨਾ ਚਾਹੀਦਾ। ਉਹਨਾਂ 'ਚੋਂ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਅ, ਜਿਹੜੇ ਅ, ਦਿਨ ਬ ਦਿਨ ਬੰਦ ਹੁੰਦੇ ਜਾ ਰਹੇ, ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ, ਉਹ ਅ, ਜਿੱਦਾਂ ਉਹਦਾ ਵਪਾਰੀਕਰਨ ਹੋ ਗਿਆ, ਤੇ ਅ, ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ, ਕੀ ਕਾਰਨ ਨੇ, ਅ, ਇਹ ਉਸ ਵਿਸ਼ੇ 'ਤੇ ਫਿਲਮ ਹੈ। ਸੋ ਮੈਨੂੰ ਲੱਗਦਾ ਕਿ ਵੀ ਅ, ਜਿਹੜੀ ਅ, ਸਿੱਖਿਆ ਹੈ, ਜਿਹੜੀ ਐਜੂਕੇਸ਼ਨ ਹੈ, ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ, ਜਿਹੜੇ ਜਿਹੜੇ ਲੋਕ ਅ, ਵਧੀਆ ਐਜੂਕੇਸ਼ਨ ਜਿਹਨਾਂ ਨੂੰ ਮਿਲੀ ਹੈ, ਜਿਹਨਾਂ ਜਿਹਨਾਂ ਨੂੰ ਇੱਕ ਆਧਾਰ ਵਧੀਆ ਮਿਲਿਆ, ਉਹ ਅੱਗੇ ਵਧੇ ਨੇ। ਸੋ ਬਹੁਤ ਸਾਰੇ ਇੱਦਾਂ ਦੇ ਕਾਬਲ ਬੱਚੇ ਰਹਿ ਜਾਂਦੇ ਆ ਪਿੱਛੇ, ਸਿਰਫ ਉਹਨਾਂ ਨੂੰ ਚੰਗੀ ਐਜੂਕੇਸ਼ਨ ਨਹੀਂ ਮਿਲਦੀ, ਚੰਗਾ ਅਦਾਰਾ ਨਹੀਂ ਮਿਲਦਾ।
ਮੇਰਾ ਨਾਮ ਹਰਸਿਮਰਨ ਓਬਰੋਏ ਹੈ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਹਾਂ। ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਵਾਲੇ ਹਾਂ ਤੇ ਉਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਏ ਹਾਂ ਕਿ ਇਹ ਜ- ਸਾਡੀ ਜਿਹੜੀ ਫਿਲਮ ਹੈ, ਜੋ ਅਸੀਂ ਅਸ- ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ, ਉਹ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿੱਦਾਂ ਸਰਕਾਰੀ ਸਕੂਲ ਅ, ਕਿੰਨੀ ਪ੍ਰੋਬਲਮਸ 'ਚ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ। ਤੇ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਨੂੰ ਫਿਲਮ ਪਸੰਦ ਆਊਗੀ ਜੋ ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਥੀਏਟਰਸ ਵਿੱਚ ਜਾ ਕੇ ਜ਼ਰੂਰ ਵੇਖਿਓ। ਮੈਂ ਸਿੱਖਿਆ ਬੋਰਡ ਆਫੀਸਰ ਦਾ ਕਿਰਦਾਰ ਨਿਭਾ ਰਹੀ ਹਾਂ। ਅ, ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ, ਜਿੱਦਾਂ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ, ਅ, ਬੱਚਿਆਂ ਦੀ ਮਦਦ ਕੀਤੀ ਜਾਵੇ। ਉਹ ਮੇਰਾ ਰੋਲ ਹੈ।
ਇਹ ਸਿੱਖਿਆ ਨੂੰ ਲੈ ਕੇ ਫਿਲਮ ਲੋਕ ਕਿਉਂ ਦੇਖਣ ਜਾਣਗੇ? ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ, ਉਹਨਾਂ ਦਾ ਕਾਰਨ ਕੀ ਹੈ, ਉਹਨਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ। ਇਹੋ ਜਿਹੀ ਇੱਕ ਅਸੀਂ ਫਿਲਮ ਲੈ ਕੇ ਆਏ ਹਾਂ। ਅੱਜ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ। ਸਾਡੇ ਨਾਲ ਸਾਡੀ ਧੀ ਰਾਣੀ ਹਰਸਿਮਰਨ ਓਬਰਾਏ ਤੇ ਪ੍ਰੀਤ ਹਰਪਾਲ ਜੀ ਨੇ, ਫਿਲਮ ਦੇ ਡਾਇਰੈਕਟਰ ਨੇ, ਨਿਰਦੇਸ਼ਕ ਨੇ, ਸਾਰੇ ਪ੍ਰੋਡਿਊਸਰ ਨੇ। ਸੋ ਇੱਥੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰ ਜਿਹੜਾ ਸ਼ੁਰੂ ਕਰਨ ਲੱਗੇ ਹਾਂ। ਇੱਕ ਅਲੱਗ ਵਿਸ਼ੇ ਦੀ ਫਿਲਮ ਹੈ।